ਕਹਾਣੀ ਬਜ਼ੁਰਗਾਂ ਦਾ ਆਦਰ ਕਰੋ। ਇੱਕ ਬਹੁਤ ਵੱਡਾ ਦਰਖਤ ਸੀ। ਉਸ ਉੱਤੇ ਬਹੁਤ ਸਾਰੇ ਹੰਸ ਰਹਿੰਦੇ ਸੀ। ਉਹਨਾਂ ਵਿੱਚੋਂ ਇੱਕ ਬਜ਼ੁਰਗ ਹੰਸ ਵੀ ਸੀ। ਬਹੁਤ ਸਿਆਣਾ ਤੇ ਦੂਰਦਰਸ਼ੀ ਸੀ। ਇੱਕ ਦਿਨ ਉਸ ਨੇ ਇੱਕ ਛੋਟੀ ਜਿਹੀ ਵੇਲ ਨੂੰ ਦਰਖਤ ਉੱਤੇ ਤਣੇ ਨਾਲ ਲਿਪਟੇ ਹੋਏ ਵੇਖਿਆ ਤਾਂ ਬਜ਼ੁਰਗ ਹੰਸ ਨੇ ਦੂਜੇ ਹੰਸਾਂ ਨੂੰ ਬੁਲਾ ਕੇ ਕਿਹਾ, "ਵੇਖੋ, ਇਸ ਵੇਲ ਨੂੰ ਖਤਮ ਕਰ ਦਿਓ।" ਹੰਸ ਹੱਸਦਾ ਹੋਇਆ ਬੋਲਿਆ, "ਇਹ ਛੋਟੀ ਜਿਹੀ ਵੇਲ ਸਾਨੂੰ ਕਿਵੇਂ ਮੌਤ ਦੇ ਮੂੰਹ ਵਿੱਚ ਲਿਜਾ ਸਕਦੀ ਹੈ?" ਬਜ਼ੁਰਗ ਹੰਸ ਨੇ ਸਮਝਾਇਆ, "ਅੱਜ ਇਹ ਤੁਹਾਨੂੰ ਛੋਟੀ ਜਿਹੀ ਲੱਗਦੀ ਹੈ। ਹੌਲੀ-ਹੌਲੀ ਦਰਖਤ ਦੇ ਚਾਰੇ ਪਾਸੇ ਤਣੇ ਨੂੰ ਲਪੇਟਾ ਮਾਰ ਕੇ ਉੱਪਰ ਤੱਕ ਆ ਜਾਵੇਗੀ। ਫਿਰ ਵੇਲ ਦਾ ਤਣਾ ਮੋਟਾ ਹੋਣ ਲੱਗਣਾ ਤੇ ਦਰਖਤ ਨਾਲ ਲਿਪਟ ਜਾਣਾ। ਹੇਠਾਂ ਤੋਂ ਉੱਪਰ ਤੱਕ ਦਰਖਤ ਤੇ ਚੜ੍ਹਨ ਲਈ ਇੱਕ ਪੌੜੀ ਜਿਹੀ ਬਣ ਜਾਵੇਗੀ। ਕੋਈ ਵੀ ਸ਼ਿਕਾਰੀ ਉਸ ਦੇ ਸਹਾਰੇ ਚੜ੍ਹ ਕੇ ਸਾਡੇ ਤੱਕ ਪਹੁੰਚ ਸਕਦਾ ਹੈ। ਦੂਸਰੇ ਜਵਾਨ ਹੰਸ ਨੇ ਕਿਹਾ, "ਉਹ ਛੱਡੋ ਪਰਾਂ, ਤੁਸੀਂ ਤਾਂ ਇੱਕ ਛੋਟੀ ਜਿਹੀ ਵੇਲ ਨੂੰ ਖਿੱਚ ਕੇ ਇੰਨਾ ਜ਼ਿਆਦਾ ਲੰਮਾ ਕਰਦੇ ਹੋ ਕਿ ਇੱਕ ਛੋਟੀ ਵੇਲ ਪੌੜੀ ਕਿਵੇਂ ਬਣ ਸਕਦੀ ਹੈ?" ਇਸੇ ਤਰ੍ਹਾਂ ਸਾਰੇ ਹੰਸ ਬਜ਼ੁਰਗ ਦਾ ਮਜ਼ਾਕ ਉਡਾਉਂਦੇ ਹੋਏ ਚਲੇ ਗਏ। ਕਿਸੇ ਨੇ ਵੀ ਬਜ਼ੁਰਗ ਹੰਸ ਦੀ ਗੱਲ ਨੂੰ ਗੰਭੀਰਤਾ ਨਾਲ ਨਾ ਲਿਆ। ਸਮਾਂ ਬੀਤਦਾ ਗਿਆ, ਵੇਲ ਦਾ ਤਣਾ ਮੋਟਾ ਹੁੰਦਾ ਗਿਆ। ਸੱਚਮੁੱਚ ਹੀ ਦਰਖਤ ਦੇ ਤਣੇ ਤੇ ਪੌੜੀ ਜਿਹੀ ਬਣ ਗਈ। ਇੱਕ ਦਿਨ ਜਦੋਂ ਹੰਸ ਦਾਣਾ ਚੁਗਣ ਗਏ ਤਾਂ ਇੱਕ ਸ਼ਿਕਾਰੀ ਉੱਧਰ ਆਇਆ ਤੇ ਦਰਖਤ ਤੇ ਬਣੀ ਪੌੜੀ ਤੇ ਚੜ੍ਹ ਕੇ ਜਾਲ ਵਿਛਾ ਦਿੱਤਾ। ਸ਼ਾਮ ਨੂੰ ਸਾਰੇ ਹੰਸ ਵਾਪਸ ਆਏ, ਸ਼ਿਕਾਰੀ ਦੇ ਜਾਲ ਵਿੱਚ ਫਸ ਗਏ। ਆਪਣੇ ਖੰਭ ਫੜਫੜਾਉਣ ਲੱਗੇ। ਬਜ਼ੁਰਗ ਹੰਸ ਚੁੱਪਚਾਪ ਬੈਠਾ ਸੀ। ਇੱਕ ਹੰਸ ਨੇ ਹਿੰਮਤ ਕਰਕੇ ਪੁੱਛਿਆ, "ਇਸ ਸੰਕਟ ਵਿੱਚੋਂ ਨਿਕਲਣ ਲਈ ਕੋਈ ਤਰਕੀਬ ਦੱਸੋ, ਬਜ਼ੁਰਗੋ। ਹੁਣ ਅਸੀਂ ਤੁਹਾਡੀ ਕੋਈ ਗੱਲ ਵੀ ਨਹੀਂ ਟਾਲਦੇ।" ਸਾਰੇ ਹੰਸਾਂ ਨੇ ਹਾਮੀ ਭਰੀ। ਤਾਂ ਬਜ਼ੁਰਗ ਹੰਸ ਨੇ ਕਿਹਾ, "ਤਾਂ ਸੁਣੋ, ਜਦੋਂ ਸ਼ਿਕਾਰੀ ਸਵੇਰੇ ਆਵੇਗਾ ਤਾਂ ਸਾਰੇ ਹੰਸ ਮੁਰਦਾ ਹੋਣ ਦਾ ਨਾਟਕ ਕਰਨਾ। ਸ਼ਿਕਾਰੀ ਤੁਹਾਨੂੰ ਮੁਰਦਾ ਸਮਝ ਕੇ ਜਾਲ ਵਿੱਚੋਂ ਬਾਹਰ ਸੁੱਟ ਦੇਵੇਗਾ ਜ਼ਮੀਨ ਉੱਤੇ। ਉੱਥੇ ਵੀ ਮਰਿਆਂ ਵਾਂਗ ਹੀ ਪਏ ਰਹਿਣਾ। ਜਿਵੇਂ ਹੀ ਉਹ ਆਖਰੀ ਹੰਸ ਥੱਲੇ ਸੁੱਟੇਗਾ ਤੇ ਮੈਂ ਸੀਟੀ ਵਜਾਵਾਂਗਾ। ਤੁਸੀਂ ਮੇਰੀ ਸੀਟੀ ਸੁਣਦੇ ਸਾਰ ਹੀ ਸਾਰਿਆਂ ਨੇ ਉੱਡ ਜਾਣਾ।" ਸਵੇਰੇ ਸ਼ਿਕਾਰੀ ਆਇਆ। ਸਾਰੇ ਹੰਸਾਂ ਨੇ ਉਵੇਂ ਹੀ ਕੀਤਾ ਜਿਵੇਂ ਬਜ਼ੁਰਗ ਹੰਸ ਨੇ ਕਿਹਾ ਸੀ।
ਉਸਨੇ ਸਾਰੇ ਹੰਸਾਂ ਨੂੰ ਮੁਰਦਾ ਸਮਝ ਕੇ ਜ਼ਮੀਨ 'ਤੇ ਸੁੱਟ ਦਿੱਤਾ ਤੇ ਹੰਸ ਸੀਟੀ ਦੀ ਆਵਾਜ਼ ਸੁਣਦੇ ਹੀ ਸਾਰੇ ਉੱਡ ਗਏ। ਸ਼ਿਕਾਰੀ ਹੈਰਾਨ ਰਹਿ ਗਿਆ। ਬਜ਼ੁਰਗ ਭਲਾਂ ਹੀ ਸਾਨੂੰ ਆਰਥਿਕ ਸਹਾਇਤਾ ਨਹੀਂ ਕਰ ਸਕਦੇ, ਪਰ ਉਹਨਾਂ ਦੇ ਅਨੁਭਵ ਤੋਂ ਸਾਨੂੰ ਸਿੱਖਣ ਲਈ ਬਹੁਤ ਕੁਝ ਮਿਲਦਾ ਹੈ। ਬਜ਼ੁਰਗ ਸਾਡੇ ਪਰਿਵਾਰ ਦੀ ਸ਼ਾਨ ਹੈ, ਕੋਈ ਕੂੜਾ ਕਰਕਟ ਨਹੀਂ ਜਿਸ ਨੂੰ ਘਰੋਂ ਬਾਹਰ ਕੱਢਿਆ ਜਾਵੇ। ਸੋ ਬਜ਼ੁਰਗਾਂ ਦੀ ਕਦਰ ਕਰਿਆ ਕਰੋ, ਇਹ ਸਾਡਾ ਫਰਜ਼ ਹੈ। ਕਮੈਂਟ ਕਰਕੇ ਦੱਸਣਾ ਕਿ ਕੌਣ-ਕੌਣ ਅੱਜ ਵੀ ਆਪਣੇ ਬਜ਼ੁਰਗਾਂ ਨਾਲ ਘਰ ਵਿੱਚ ਰਹਿ ਰਿਹਾ ਹੈ।